ਸੂਰਜ ਦੇ ਨਾਲ ਤੇਰੀ ਯਾਦ ਆ ਬਹਿੰਦੀ ਐ, ਚੰਨ ਦੇ ਛਿਪਣ ਤੱਕ ਨਾਲ ਨਾਲ ਰਹਿੰਦੀ ਐ। ਹੋ ਗਿਆ ਕਸੂਰ ਸਾਥੋਂ ਕੀ ਨੀ ਚੰਦਰੀਏ, ਤੇਰੇ ਬਿਨਾਂ ਲੱਗਦਾ ਨਾ ਜੀ ਨੀ ਚੰਦਰੀਏ, ਤੇਰੇ ਬਿਨਾਂ ਲੱਗਦਾ ਨਾ ਜੀ ਨੀ ਚੰਦਰੀਏ।
ਅੱਜ ਸਾਡੇ ਨਾਲ ਇੱਕ ਅਜਿਹਾ ਨੌਜਵਾਨ ਮੌਜੂਦ ਹੈ ਜੋ ਕਿ ਪੇਸ਼ੇ ਤੋਂ ਤਾਂ ਸਿਕਿਉਰਿਟੀ ਦਾ ਕੰਮ ਕਰਦਾ ਹੈ।
ਦੇ ਨਾਲ ਤੇਰੀ ਯਾਦ ਆ ਬਹਿੰਦੀ ਐ, ਪੀੜ ਤੇਰੇ ਜਾਣ ਦੀ ਕਿੱਦਾਂ ਜਰਾਂਗਾ ਮੈਂ, ਤੇਰੇ ਬਗੈਰ ਜ਼ਿੰਦਗੀ ਨੂੰ ਕੀ ਕਰਾਂਗਾ ਮੈਂ, ਪੀੜ ਤੇਰੇ ਜਾਣ ਦੀ। ਮੈਂ ਨਿੱਕੇ ਹੁੰਦੇ ਤੋਂ ਹੀ ਗਾਉਂਦਾ ਸੀਗਾ, ਜਿੱਦਾਂ ਛੋਟੇ ਹੁੰਦੇ ਤੋਂ ਮੈਨੂੰ ਯਾਦ ਹੋਣਾ, ਬਹੁਤ ਛੋਟਾ ਸੀਗਾ ਮੈਂ ਗਾਣੇ ਗਾਉਣੇ ਗਾਉਂਦਾ ਰਹਿੰਦਾ ਸੀਗਾ, ਇੱਦਾਂ ਸ਼ਰਾਰਤਾਂ ਕਰੀ ਜਾਣੀਆਂ, ਗਾਣੇ ਗਾਈ ਜਾਣੇ।
ਹੂੰ ਹੂੰ
ਫਿਰ ਜਦੋਂ ਮੈਨੂੰ ਹੋਸ਼ ਜਿਹੀ ਆਈ ਥੋੜ੍ਹਾ, ਮੈਂ ਪੰਜਵੀਂ ਛੇਵੀਂ 'ਚ ਸੀਗਾ, ਉਦੋਂ ਵੀ ਗਾਉਂਦਾ ਹੁੰਦਾ ਸੀਗਾ।
ਹੂੰ ਹੂੰ
ਅਤੇ ਸੱਤਵੀਂ ਅੱਠ ਤੱਕ ਡਰਦਾ ਰਿਹਾ ਜਿੱਦਾਂ ਕਲਾਸ 'ਚ ਗਾਉਣਾ ਨਹੀਂ। ਫਿਰ ਨੌਵੀਂ ਦਸਵੀਂ 'ਚ ਮੈਂ ਸਕੂਲ ਦੇ ਵਿੱਚ ਜਦੋਂ ਗਿਆ, ਫਿਰ ਉਦੋਂ ਲੋਕਾਂ ਮਤਲਬ ਸਟੂਡੈਂਟ ਬਾਕੀਆਂ ਦੇ ਮੂਹਰੇ ਗਾਉਣਾ ਸ਼ੁਰੂ ਕੀਤਾ ਅਤੇ ਬਸ ਇੱਦਾਂ ਹੀ ਗਾਉਂਦੇ ਗਾਉਂਦੇ ਹਜੇ ਤੱਕ ਗਾਈ ਜਾਂਦੇ।
ਹੂੰ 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 ਇਹ ਸਿਕਿਉਰਿਟੀ ਦਾ ਜਿਹੜਾ ਕੰਮ ਕਰ ਰਹੇ ਹੋ, ਇਹ ਲਾ ਇਹ ਮਜਬੂਰੀ ਹੈ ਜਾਂ?
ਹਾਂਜੀ, ਕੰਮ ਦੇਖੋ ਜੀ ਕਰਨਾ ਪੈਂਦਾ ਕੰਮ। ਦਰਅਸਲ ਜਦੋਂ ਮੈਂ ਸਟੱਡੀ ਛੱਡ ਦਿੱਤੀ, ਉਸ ਤੋਂ ਬਾਅਦ ਫਿਰ ਮੈਂ ਕੰਮ 'ਚ ਪੈ ਗਿਆ ਸੀਗਾ, ਥੋੜ੍ਹਾ ਮਾਹੌਲ ਉੱਦਾਂ ਦਾ ਹੋ ਗਿਆ।
ਹੂੰ
ਹੁਣ ਮਤਲਬ ਦੋ ਤਿੰਨ ਸਾਲ ਹੋ ਗਏ ਕੰਮ ਕਰਦੇ ਨੂੰ ਸਿਕਿਉਰਿਟੀ ਲਾਈਨ ਦੇ ਵਿੱਚ।
ਹੂੰ
ਤੇਰੇ ਨਾਲੋਂ ਵੱਧ ਸਾਨੂੰ ਕੋਈ ਵੀ ਕਰੀਬ ਨਹੀਂ ਸੀ, ਹੋ ਤੇਰੇ ਨਾਲੋਂ ਵੱਧ ਸਾਨੂੰ ਕੋਈ ਵੀ ਕਰੀਬ ਨਹੀਂ ਸੀ, ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ, ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ।
ਤੁਸੀਂ ਜਿਵੇਂ ਗਾਉਂਦੇ ਹੋ, ਲੱਗਦਾ ਹੈ ਜਿ- ਜਿੱਦਾਂ ਮਤਲਬ ਕਾਫੀ ਰੁੱਝੇ ਰਹੇ ਹੋ ਆਸ਼ਕੀ 'ਚ।
ਨਹੀਂ ਨਹੀਂ, ਇੱਦਾਂ ਦਾ ਕੋਈ ਚੱਕਰ ਨਹੀਂ ਹੈ ਜੀ।
ਫਿਰ ਵੀ ਕੋਈ ਨਾ ਕੋਈ ਤਾਂ ਹੋਏਗੀ ਲਾਈਫ 'ਚ। ਤੁਸੀਂ ਸੈਡ Song ਵੀ ਗਾਉਂਦੇ ਹੋ ਕਾਫੀ, ਪਹਿਲਾਂ ਵੀ ਆਪਾਂ ਤੁਹਾਨੂੰ ਸੁਣਿਆ ਸੀ ਤੇ ਤੁਸੀਂ ਕਾਫੀ।
ਨਹੀਂ, ਇੱਦਾਂ ਦਾ ਨਹੀਂ ਕੁਛ, ਉੱਦਾਂ ਸਕੂਲ ਟਾਈਮ ਸੀਗਾ ਮਾੜਾ ਮੋਟਾ ਜਦੋਂ ਪੜ੍ਹਦੇ ਹੁੰਦੇ ਸੀਗੇ।
ਹੂੰ ਦਿਲ ਟੁੱਟਿਆ ਕਦੀ?
ਅਤੇ ਨਹੀਂ ਨਹੀਂ, ਦਿਲ ਤਾਂ ਟੁੱਟਦਾ ਹੀ ਰਹਿੰਦਾ ਜੀ।
ਕਿੰਨੇ ਤੁਸੀਂ ਸਟੱਡੀ ਕੀਤੀ ਹੈ?
ਮੈਂ ਪਲੱਸ ਟੂ ਕੀਤੀ ਹੋਈ।
ਤੁਹਾਡਾ ਕੋਈ ਖੁਆਬ ਨਹੀਂ, ਤੁਹਾਡਾ ਕੋਈ ਸੁਪਨਾ ਨਹੀਂ ਕਿ ਤੁਸੀਂ ਕੋਈ ਵੱਡੇ ਵੱਡੇ ਕਿਸੇ ਡਾਇਰੈਕਟਰ ਨਾਲ ਕੰਮ ਕਰੋ ਜਾਂ ਟੀਵੀ ਤੇ ਆਉਣ ਦਾ ਸੁਪਨਾ ਹੁੰਦਾ ਇੱਕ ਹਰ ਇੱਕ ਨੂੰ?
ਹਾਂਜੀ, ਹੁੰਦਾ ਜੀ, ਸਾਰਿਆਂ ਦਾ ਹੁੰਦਾ ਸੁਪਨਾ ਤਾਂ, ਅਤੇ ਬਸ ਕਰ ਰਹੇ ਹਾਂ ਜੀ ਰਿਆਜ਼ ਘਰੇ ਬੈਠ ਕੇ ਹਜੇ ਤਾਂ ਫਿਲਹਾਲ, ਕਿਉਂਕਿ ਟੀ ਵੀ 'ਤੇ ਆਉਣ ਦੇ ਲਈ ਬਹੁਤ ਵੱਡੀ ਗੇਮ ਹੋ ਜਾਂਦੀ ਹੈ, ਥੋੜ੍ਹਾ ਬਜਟ ਦੀ ਪ੍ਰੋਬਲਮ ਹੋ ਜਾਂਦੀ ਹੈ, ਇਸ ਕਰਕੇ ਹਜੇ ਬਸ। ਮਾੜਿਆਂ ਹਾਲਾਤਾਂ ਨੇ ਪਾਈਆਂ ਜੰਜੀਰਾਂ ਸਾਨੂੰ, ਸਾਡੇ ਹੀ ਕਰੀਬੀ ਦੂਰ ਹੋ ਗਏ। ਸੁਪਨੇ ਸੀ ਦੇਖੇ ਜਿਹੜੇ ਕਾਲੀਆਂ ਰਾਤਾਂ ਨੂੰ, ਚੜ੍ਹਦੀ ਸਵੇਰ ਚੂਰ ਹੋ ਗਏ। ਥਾਲੀ ਵਿੱਚ ਰੋਟੀ ਪਈ ਆਪਣੀਆਂ ਮਿਹਨਤਾਂ ਨਾਲ, ਗਲੇ ਥੱਲੋਂ ਉਤਰੀ ਸਵਾਦ ਦੇ ਗਈ।
ਮਿਹਨਤਾਂ ਦੇ ਲੇਖੇ ਲਾਏ ਇੱਕ ਇੱਕ ਪਲ ਜਿਹੜੇ ਜ਼ਿੰਦਗੀ ਖਿਤਾਬ ਦੇ ਗਈ, ਖਿਤਾਬ ਦੇ ਗਈ। ਦੇਖੋ, ਮਿਹਨਤ ਜਿਹੜਾ ਬੰਦਾ ਕਰ ਰਿਹਾ ਉਹ ਤਾਂ ਇੱਕ ਇੱਕ ਨਾ ਇੱਕ ਦਿਨ ਆਪਣਾ ਮੰਜ਼ਿਲ ਤੇ ਪਹੁੰਚ ਹੀ ਜਾਂਦਾ ਜੀ।
ਹੂੰ
ਤੇ ਬਾਕੀ ਕੁਝ ਕਿਸਮਤ ਦੀ ਵੀ ਗੱਲ ਹੁੰਦੀ ਹੈ ਜੀ।
ਹੂੰ
ਕਈ ਬੰਦੇ ਜਿੱਦਾਂ ਹੁਣ ਕਾਫੀ ਕੋਸ਼ਿਸ਼ ਕਰਦੇ ਆ, ਨਹੀਂ ਹੋ ਪਾਉਂਦਾ ਨਾ।
ਹੂੰ
ਤੇ ਮੇਰੇ ਹਿਸਾਬ ਨਾਲ ਕਿਤੇ ਨਾ ਕਿਤੇ ਇੱਕ ਵਧੀਆ ਆਰਟਿਸਟ ਦੇ ਨਾਲ ਨਾਲ ਵਧੀਆ ਇਨਸਾਨ ਵੀ ਹੋਣਾ ਚਾਹੀਦਾ, ਤਾਂ ਕਿ ਤੁਸੀਂ ਮਿਹਨਤ ਕਰ ਰਹੇ ਆ, ਤੁਹਾਡਾ ਕੰਮ ਫਿਰ ਆਪਣੇ ਆਪ ਅੱਗੇ।
ਹੂੰ
ਉਸਤਾਦ ਨੁਸਰਤ ਅਲੀ ਖਾਨ ਸਾਹਿਬ ਨੂੰ ਸੁਣੀਦਾ ਤੇ ਸਤਿੰਦਰ ਸਰਤਾਜ ਸਾਹਿਬ, ਸਿੱਧੂ ਮੂਸੇਵਾਲਾ ਭਾਜੀ ਤੇ ਗੁਰਦਾਸ।
ਹੂੰ ਹੂੰ ਹੂੰ
ਮੈਂ ਖਾਬ ਜੋ ਸਜਾਏ ਸਦਾ ਤੈਨੂੰ ਵੇਖਿਆ, ਵੇ ਮੈਂ ਇਸ਼ਕੇ ਦੀ ਭੱਠੀ ਵਿੱਚ ਦਿਲ ਸੇਕਿਆ। ਸਭ ਜਾਣ ਕੇ ਨਾ ਬਣ ਅਣਜਾਣ ਸੋਹਣਿਆ, ਮੇਰੀ ਜ਼ਿੰਦਗੀ ਦਾ ਤੂੰ ਐ ਅਰਮਾਨ ਸੋਹਣਿਆ। ਗੱਲ ਜਾਣਦੀ ਨਾ ਕਰ ਲੈ ਕੇ ਜਾਨ ਸੋਹਣਿਆ। ਕਿਸੇ ਨੂੰ ਦੌਲਤ ਦੁਨੀਆ ਦੀ ਜਿੱਦਾਂ ਮਿਲ ਜਾਂਦੀ ਐ, ਮੇਰੇ ਕਮਲੇ ਦਿਲ ਨੂੰ ਵੀ ਉਂਝ ਤੂੰ ਮਿਲ ਗਈ ਲੱਗਦੀ। ਤੇਰਾ ਆਉਣਾ ਕਿਸੇ ਮੁਰਾਦ ਦਾ ਪੂਰਾ ਆਉਣਾ ਏ, ਬੇਜਾਨ ਜੇ ਇਸ ਪੁਤਲੇ ਨੂੰ ਇੱਕ ਰੂਹ ਮਿਲ ਗਈ ਲੱਗਦੀ। ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ, ਖੋਲ ਦੇ ਦਿਲਾਂ ਦੀ ਗੱਲ ਸਾਰੀ, ਤੇ ਕੁਝ ਵੀ ਲੁਕੋਈ ਨਾ। ਇਹ ਜ਼ਿੰਦਗੀ ਨਹੀਂ ਆਉਣੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ। ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ। ਤੂੰ ਮਜ਼ਾਕ ਤੇ ਮਖੌਲ ਕੀਤੇ ਸਾਂਝੇ, ਦੁੱਖਾਂ ਨੂੰ ਵੀ ਤਾਂ ਵੰਡ ਸੋਹਣੀਏ। ਸਾਡੇ ਹੱਕ ਤੋਂ ਨਾ ਰੱਖ ਸਾਨੂੰ ਵਾਂਝੇ, ਗਮਾਂ ਦੀ ਲਾ ਦੇ ਪੰਡ ਸੋਹਣੀਏ। ਸਾਡੇ ਹੱਕ ਤੋਂ ਨਾ ਰੱਖ ਸਾਨੂੰ ਵਾਂਝੇ, ਗਮਾਂ ਦੀ ਲਾ ਦੇ ਪੰਡ ਸੋਹਣੀਏ।
Media Savera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਰਵਨੀਤ ਓਬਰੋਏ। ਤੁਸੀਂ ਵੈਸੇ ਤਾਂ ਪੰਜਾਬ ਦੇ ਵੱਡੇ ਵੱਡੇ ਸਿੰਗਰਾਂ ਨੂੰ ਸੁਣਿਆ ਹੋਵੇਗਾ, ਜਿਨ੍ਹਾਂ ਦੀ ਆਵਾਜ਼ ਸੁਣ ਰੂਹ ਖੁਸ਼ ਹੋ ਜਾਂਦੀ ਹੈ ਤੇ ਗਾਣੇ ਸੁਣ ਕੇ ਤਾਂ ਮਜ਼ਾ ਹੀ ਆ ਜਾਂਦਾ। ਪਰ ਅੱਜ ਸਾਡੇ ਨਾਲ ਇੱਕ ਅਜਿਹਾ ਨੌਜਵਾਨ ਮੌਜੂਦ ਹੈ ਜੋ ਕਿ ਪੇਸ਼ੇ ਤੋਂ ਤਾਂ ਸਿਕਿਉਰਿਟੀ ਦਾ ਕੰਮ ਕਰਦਾ ਹੈ, ਪਰ ਜੇਕਰ ਉਸ ਦੀ ਆਵਾਜ਼ ਦੀ ਗੱਲ ਕਰੀਏ ਤਾਂ ਬਾਕਮਾਲ ਹੈ। ਸੋ ਸਾਡੇ ਨਾਲ ਮੌਜੂਦ ਨੇ ਮਨਜੀਤ ਸੰਧੂ ਅਕਾ ਮਨ ਸੰਧੂ। ਮਨਜੀਤ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ Media Savera ਤੇ।
ਹਾਂਜੀ, thank you ਭਾਜੀ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦੀ ਤੁਹਾਡੇ ਚੈਨਲ ਦਾ, ਜਿਨ੍ਹਾਂ ਨੇ ਮੇਰੀ ਇੰਟਰਵਿਊ ਜਿਹੜੀ ਕਰ ਰਹੇ ਆ।
ਹੂੰ
ਮੈਂ ਬਹੁਤ ਬਹੁਤ ਧੰਨਵਾਦ ਜੀ।
ਮਨਜੀਤ, ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਡੇ ਤੋਂ ਗਾਣਾ ਸੁਣਨਾ ਚਾਹਾਂਗੇ, ਸਾਡੇ ਦਰਸ਼ਕ ਵੀ ਸੁਣਨਾ ਚਾਹਣਗੇ ਕਿ ਵਾਕਈ ਆਪਾਂ ਜਿਹਦੀ ਇੰਟਰਵਿਊ ਕਰ ਰਹੇ ਹਾਂ ਇਹ ਬੰਦਾ ਹੈ ਕੌਣ।
ਹਾਂਜੀ ਹਾਂਜੀ ਬਿਲਕੁਲ।
ਤੁਸੀਂ ਇੱਕ ਗਾਣਾ ਸਾਨੂੰ ਸੁਣਾਓ ਸਭ ਤੋਂ ਪਹਿਲਾਂ।
ਕੋਈ ਵੀ ਸੁਣਾਦਾ, ਸੈਡ Song ਸੁਣਾਦਾ ਜੀ।
ਕੋਈ ਵੀ, ਕੋਈ ਵੀ।
ਅੰਬਰਾਂ ਤੇ ਚਾੜ ਸਾਡੀ ਹੱਥੀਂ ਡੋਰ ਛੱਡੇਗਾ, ਪਤਾ ਨਹੀਂ ਸੀ ਸਾਡੇ ਨਾਲ ਇੰਜ ਵੈਰ ਕੱਢੇਗਾ। ਤੇਰੇ ਨਾਲੋਂ ਵੱਧ ਸਾਨੂੰ ਕੋਈ ਵੀ ਕਰੀਬ ਨਹੀਂ ਸੀ, ਉਹ ਤੇਰੇ ਨਾਲੋਂ ਵੱਧ ਸਾਨੂੰ ਕੋਈ ਵੀ ਕਰੀਬ ਨਹੀਂ ਸੀ। ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ, ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ।
ਬਹੁਤ ਹੀ ਵਧੀਆ ਮਨਜੀਤ, ਬਹੁਤ ਵਧੀਆ। ਤੁਸੀਂ ਸਰਦੂਲ ਸਿਕੰਦਰ ਸਾਹਿਬ ਦਾ ਇੱਕ ਬਹੁਤ ਹੀ ਜਿਹੜਾ ਇੱਕ ਲਾਜਵਾਬ ਇੱਕ ਗਾਣਾ ਗਾਇਆ ਹੈ, ਠੀਕ ਹੈ।
ਹਾਂਜੀ।
ਤੇ ਤੁਹਾਨੂੰ ਮਤਲਬ ਪਹਿਲਾਂ ਦੱਸੋ, ਤੁਹਾਡੀ ਜ਼ਿੰਦਗੀ ਬਾਰੇ ਦੱਸੋ, ਤੁਹਾਡੀ ਜ਼ਿੰਦਗੀ ਮਤਲਬ ਕਿਵੇਂ ਤੁਹਾਨੂੰ ਇਸ ਗਾਇਕੀ ਦਾ ਤੁਹਾਨੂੰ ਸ਼ੌਂਕ ਜਾਗਿਆ?
ਗਾਇਕੀ ਦਾ ਜੀ ਮੈਂ ਬਚਪਨ ਤੋਂ ਹੀ ਗਾਉਂਦਾ ਸੀਗਾ, ਸਕੂਲ ਟਾਈਮ ਤੋਂ, ਸਕੂਲ ਵਿੱਚ ਗਾਉਣਾ ਅਤੇ ਘਰੇ ਵੀ ਮੈਂ ਰਿਆਜ਼ ਕਰਦਾ ਰਹਿੰਦਾ ਸੀਗਾ, ਅਤੇ ਉਸ ਤੋਂ ਬਾਅਦ ਬਸ ਹਜੇ ਤੱਕ ਚੱਲ ਰਿਹਾ।
ਹੂੰ ਹੂੰ
ਹਾਂਜੀ।
ਨਹੀਂ ਤੇ ਮਤਲਬ ਕਿੰਨੇ ਤੁਸੀਂ ਸਟੱਡੀ ਕੀਤੀ ਹੈ?
ਮੈਂ ਪਲੱਸ ਟੂ ਕੀਤੀ ਹੋਈ ਹੈ ਜੀ।
ਪਲੱਸ ਟੂ ਕੀਤੀ ਹੋਈ ਆ। ਤੇ ਕਦੀ ਤੁਹਾਡਾ ਕੋਈ ਖੁਆਬ ਨਹੀਂ, ਤੁਹਾਡਾ ਕੋਈ ਸੁਪਨਾ ਨਹੀਂ ਕਿ ਤੁਸੀਂ ਕੋਈ ਵੱਡੇ ਵੱਡੇ ਕਿਸੇ ਡਾਇਰੈਕਟਰ ਨਾਲ ਕੰਮ ਕਰੋ ਜਾਂ ਟੀ ਵੀ 'ਤੇ ਆਉਣ ਦਾ ਸੁਪਨਾ ਹੁੰਦਾ ਇੱਕ ਹਰ ਇੱਕ ਨੂੰ?
ਹਾਂਜੀ, ਹੁੰਦਾ ਜੀ, ਸਾਰਿਆਂ ਦਾ ਹੁੰਦਾ ਸੁਪਨਾ ਤਾਂ, ਅਤੇ ਬਸ ਕਰ ਰਹੇ ਹਾਂ ਜੀ ਰਿਆਜ਼ ਘਰੇ ਬੈਠ ਕੇ ਹਜੇ ਤਾਂ ਫਿਲਹਾਲ, ਕਿਉਂਕਿ ਟੀ ਵੀ 'ਤੇ ਆਉਣ ਦੇ ਲਈ ਬਹੁਤ ਵੱਡੀ ਗੇਮ ਹੋ ਜਾਂਦੀ ਹੈ, ਥੋੜ੍ਹਾ ਬਜਟ ਦੀ ਪ੍ਰੋਬਲਮ ਹੋ ਜਾਂਦੀ ਆ, ਇਸ ਕਰਕੇ ਹਜੇ ਬਸ।
ਤੁਸੀਂ ਘਰ ਬਜਟ ਦੀ ਗੱਲ ਕੀਤੀ ਆ, ਤੁਸੀਂ ਇੱਕ ਤੁਸੀਂ ਸਿਕਿਉਰਿਟੀ ਦੀ ਤੁਸੀਂ ਇੱਕ ਵਰਦੀ ਪਾਈ ਤੁਸੀਂ, ਹੈ ਨਾ?
ਹਾਂਜੀ।
ਤੇ ਇਹ ਤੁਸੀਂ ਮਤਲਬ ਹਮੇਸ਼ਾ ਹੀ ਇਹ ਸਿਕਿਉਰਿਟੀ ਦੀ ਵਰਦੀ ਪਾ ਕੇ ਰੱਖਦੇ ਹੋ, ਕੰਮ ਕਰਦੇ ਹੋ?
ਨਹੀਂ ਨਹੀਂ, ਮੈਂ ਦਰਅਸਲ ਕੰਮ ਤੋਂ ਆਇਆ ਹੀ ਸੀਗਾ ਅਤੇ ਮੈਨੂੰ ਫੋਨ ਆ ਗਿਆ ਮੇਰੇ ਦੋਸਤ ਦਾ, ਉਹ ਕਹਿੰਦਾ ਵੀ ਇੰਟਰਵਿਊ ਕਰਾਉਣੀ ਤੁਹਾਡੇ ਨਾਲ, ਅਤੇ ਮੈਂ ਫਿਰ ਸਿੱਧਾ ਆ ਗਿਆ ਇੱਧਰ ਨੂੰ।
ਹੂੰ ਹੂੰ ਹੂੰ
ਉਹ ਕਹਿੰਦਾ ਹੁਣੀ ਆ ਜਾ, ਜਲਦੀ ਆ ਜਾ, ਵੀ ਭਾਈ ਉਹਨਾਂ ਨੇ ਜਾਣਾ ਹੈ ਕਿਤੇ, ਅਤੇ ਮੈਂ ਕਿਹਾ ਚਲੋ ਠੀਕ ਆ, ਮੈਂ ਆ ਜਾਂਦਾ ਨਾ, ਮੇਰੇ ਲਈ ਇੱਕ ਮੌਕਾ ਹੈ ਵਧੀਆ, ਅਤੇ ਮੈਂ ਤੁਹਾਡਾ ਫਿਰ ਧੰਨਵਾਦ ਕਰਦਾ ਇੱਕ ਵਾਰ।
ਹੂੰ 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 ਤੇ ਤੁਸੀਂ ਮਤਲਬ ਤੁਸੀਂ ਮੈਂ ਸੁਣਿਆ ਕਿ ਤੁਸੀਂ ਕੋਈ ਗਾਣਾ ਵੀ ਤੁਸੀਂ ਕੋਈ ਆਪਣੇ ਕੱਢੇ ਨੇ ਤੁਸੀਂ ਕੋਈ ਇੱਕ ਦੋ?
ਹਾਂਜੀ। ਹਾਂਜੀ, ਤਿੰਨ ਚਾਰ ਗਾਣੇ ਹੈਗੇ ਮੇਰੇ, ਦੋ ਵੀਡੀਓ ਕੀਤੇ ਆ, ਇੱਕ ਦੋ ਆਡੀਓ ਆ। ਉਹ ਮੇਰਾ ਦੋਸਤ ਆ ਨਵਾਬਜ਼ਾਦਾ ਮਿਊਜ਼ਿਕ, ਮੇਰੇ ਨਾਲ ਲਵਲੀ 'ਚ ਪੜ੍ਹਦਾ ਸੀਗਾ ਯੂਨੀਵਰਸਿਟੀ 'ਚ, ਵਧੀਆ ਦੋਸਤ ਮੇਰਾ, ਉਹਨੇ ਬਹੁਤ ਸਾਥ ਦਿੱਤਾ, ਹਜੇ ਤੱਕ ਵੀ ਦੇ ਰਿਹਾ।
ਹੂੰ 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 ਹੂੰ
ਬਸ ਉਹਨੇ ਆਡੀਓ ਤਿਆਰ ਕੀਤੀ ਅਤੇ ਵੀਡੀਓ ਵੀ ਮੇਰੇ ਭਾਜੀ ਦੋਸਤ ਸੀਗੇ, ਉਹਨਾਂ ਨੇ ਆਰ ਸੰਧੂ ਫੋਟੋਗ੍ਰਾਫੀ, ਉਹਨਾਂ ਨੇ ਵੀਡੀਓ ਕਰ ਦਿੱਤੀ।
ਹੂੰ ਹੂੰ ਤੇ ਇੱਕ ਮਨਜੀਤ, ਇੱਕ ਗੱਲ ਦੱਸੋ ਕਿ ਤੁਸੀਂ ਜਿੱਦਾਂ ਕਹਿ ਰਹੇ ਹੋ ਕਿ ਤੁਹਾਡੇ ਹਾਲਾਤ, ਮਤਲਬ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਹਜੇ ਕਿਸੇ ਵੱਡੇ ਤੁਸੀਂ ਡਾਇਰੈਕਟਰ ਨਾਲ ਗੱਲ ਨਹੀਂ ਕੀਤੀ, ਜਾਂ ਕਦੀ ਤੁਸੀਂ ਕਿਸੇ ਕਦੇ ਕੰਟੈਕਟ 'ਚ ਵੀ ਨਹੀਂ ਆਏ ਕਿਸੇ ਵੱਡੇ ਕਿਸੇ ਸਿੰਗਰ ਨਾਲ ਤੁਸੀਂ?
ਨਹੀਂ ਜੀ, ਹਜੇ ਤੱਕ ਨਹੀਂ।
ਤੁਹਾਡੀ ਆਵਾਜ਼ ਤੁਹਾਡੀ, ਤੁਸੀਂ ਜਿੱਦਾਂ ਗਾਣੇ ਆਪਣੇ ਅਪਲੋਡ ਦੱਸਿਆ, ਤੁਸੀਂ ਗਾਣੇ ਅਪਲੋਡ ਵੀ ਕੀਤੇ ਤੁਸੀਂ ਆਪਣੇ ਸੋਸ਼ਲ ਮੀਡੀਆ ਤੇ, ਤੇ ਉੱਥੇ ਤੁਹਾਨੂੰ ਕਿਸੇ ਨੇ ਨੋਟਿਸ ਨਹੀਂ ਕੀਤਾ ਤੁਹਾਨੂੰ ਵੱਡੇ ਸਿੰਗਰ ਨੇ?
ਹਾਂਜੀ ਹਾਂਜੀ। ਨਹੀਂ, ਉਹ ਇੱਦਾਂ ਦਾ ਕੁਛ ਨਹੀਂ ਹੋਇਆ ਵੈਸੇ, ਵਧੀਆ ਮਤਲਬ ਰਿਸਪੋਂਸ ਆਇਆ, ਜਿਹੜੇ ਆਪਣੇ ਦੋਸਤ ਮਿੱਤਰ ਆ ਉਹਨਾਂ ਨੇ ਵਧੀਆ ਪਸੰਦ ਕੀਤਾ ਗਾਣਾ।
ਹੂੰ ਹੂੰ
ਚੱਕਰ ਇਹ ਆ ਪ੍ਰਮੋਸ਼ਨ ਦਾ ਚੱਕਰ ਪੈ ਜਾਂਦਾ ਨਾ ਥੋੜ੍ਹਾ, ਗੀਤ ਤਾਂ ਚਲੋ ਵਧੀਆ ਬਣ ਗਏ ਸੀਗੇ ਅਤੇ YouTube 'ਤੇ ਪਏ ਹੋਏ ਆ, ਪਰ ਪ੍ਰਮੋਸ਼ਨ ਦਾ ਥੋੜ੍ਹਾ ਚੀਜ਼ ਲੋਕਾਂ ਤੱਕ ਪਹੁੰਚੀ ਨਹੀਂ ਨਾ, ਅਤੇ ਥੋੜ੍ਹਾ ਇਹ ਵੀ ਚੱਕਰ ਪੈ ਜਾਂਦਾ।
ਹੂੰ ਹੂੰ ਠੀਕ ਹੈ। ਤੇ ਜੇਕਰ ਗੱਲ ਕਰੀਏ ਕਿ ਤੁਹਾਨੂੰ ਜਿੱਦਾਂ ਤੁਸੀਂ ਸੈਡ Song ਤੁਸੀਂ ਸੁਣਾਇਆ ਸਾਨੂੰ ਹੁਣੇ, ਠੀਕ ਹੈ, ਸਰਦੂਲ ਸਿਕੰਦਰ ਸਾਹਿਬ ਦਾ, ਤੇ ਤੁਹਾਨੂੰ ਸੈਡ 'ਚ ਜ਼ਿਆਦਾ ਇੰਟਰਸਟ ਹੈ ਕਿ ਰੋਮਾਂਟਿਕ Song 'ਚ ਜ਼ਿਆਦਾ ਇੰਟਰਸਟ ਹੈ?
ਹਾਂਜੀ ਹਾਂਜੀ। ਰੋਮਾਂਟਿਕ 'ਚ ਵੀ ਹੈਗਾ ਆ, ਸੈਡ ਰੋਮਾਂਟਿਕ ਜ਼ਿਆਦਾਤਰ, ਆਲਮੋਸਟ ਹਰ ਤਰ੍ਹਾਂ ਦਾ।
ਹਾਂ। ਹੂੰ ਹੂੰ ਤੇ ਆਪਾਂ ਤੁਹਾਡੇ ਤੋਂ ਇੱਕ ਹੋਰ ਗਾਣਾ ਸੁਣਨਾ ਚਾਹਾਂਗੇ ਰੋਮਾਂਟਿਕ ਕੋਈ।
ਹਾਂਜੀ ਹਾਂਜੀ, ਸੁਣਾ ਦੇਣਾ ਜੀ।
ਜੀ।
ਤੇਰੀਆਂ ਅੱਖੀਆਂ ਮੇਰੀਆਂ ਅੱਖੀਆਂ ਇੱਕ ਹੋ ਗਈਆਂ ਨੇ, ਹੱਥ ਹੱਥਾਂ ਵਿੱਚ ਆ ਗਏ ਹੁਣ ਨਾ ਦੂਰੀਆਂ ਰਹੀਆਂ ਨੇ। ਕਿਸੇ ਨੂੰ ਦੌਲਤ ਦੁਨੀਆ ਦੀ ਜਿੱਦਾਂ ਮਿਲ ਜਾਂਦੀ ਐ, ਮੇਰੇ ਕਮਲੇ ਦਿਲ ਨੂੰ ਵੀ ਉਂਝ ਤੂੰ ਮਿਲ ਗਈ ਲੱਗਦੀ। ਤੇਰਾ ਆਉਣਾ ਕਿਸੇ ਮੁਰਾਦ ਦਾ ਪੂਰਾ ਆਉਣਾ ਏ, ਬੇਜਾਨ ਜੇ ਇਸ ਪੁਤਲੇ ਨੂੰ ਇੱਕ ਰੂਹ ਮਿਲ ਗਈ ਲੱਗਦੀ।
ਬਹੁਤ ਵਧੀਆ, ਬਹੁਤ ਸੋਹਣਾ। ਤੇ ਮਨਜੀਤ, ਤੁਹਾਡਾ ਫੇਵਰਟ ਸਿੰਗਰ ਕੌਣ ਹੈ?
ਫੇਵਰੇਟ ਸਿੰਗਰ ਭਾਜੀ ਜਿੱਦਾਂ ਉਸਤਾਦ ਨੁਸਰਤ ਅਲੀ ਖਾਨ ਸਾਹਿਬ ਨੂੰ ਸੁਣੀਦਾ, ਅਤੇ ਸਤਿੰਦਰ ਸਰਤਾਜ ਸਾਹਿਬ, ਸਿੱਧੂ ਮੂਸੇਵਾਲਾ ਭਾਜੀ ਅਤੇ ਗੁਰਦਾਸ ਮਾਨ ਸਾਹਿਬ।
ਹੂੰ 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 ਮਾਨ ਸਾਹਿਬ।
ਹਾਂਜੀ।
ਇਹਨਾਂ ਚਾਰਾਂ ਚੋਂ ਕੋਈ ਇੱਕ ਤੁਹਾਡਾ ਬਹੁਤ ਮਨਪਸੰਦ, ਉਹਨਾਂ ਦਾ ਕੋਈ ਗੀਤ ਇੱਕ?
ਸਤਿੰਦਰ ਸਰਤਾਜ ਸਤਿੰਦਰ ਸਰਤਾਜ ਸਾਹਿਬ ਅਤੇ ਸਿੱਧੂ ਮੂਸੇਵਾਲਾ ਅੱਜ ਕੱਲ੍ਹ ਜ਼ਿਆਦਾ ਸੁਣਦਾ ਮੈਂ।
ਹੂੰ ਕੋਈ ਇੱਕ ਗੀਤ ਹੋਏ ਵੇ ਇਹਨਾਂ ਦਾ।
ਹਾਂਜੀ, ਮੈਂ ਸੁਣਾ ਦਿੰਦਾ, ਸਿੱਧੂ ਭਾਜੀ ਦਾ ਸੁਣਾ ਦਿੰਦਾ ਮੈਂ।
ਹੂੰ
ਮੈਂ ਖਾਬ ਜੋ ਸਜਾਏ ਸਦਾ ਤੈਨੂੰ ਵੇਖਿਆ, ਵੇ ਮੈਂ ਇਸ਼ਕੇ ਦੀ ਭੱਠੀ ਵਿੱਚ ਦਿਲ ਸੇਕਿਆ। ਸਭ ਜਾਣ ਕੇ ਨਾ ਬਣ ਅਣਜਾਣ ਸੋਹਣਿਆ, ਮੇਰੀ ਜ਼ਿੰਦਗੀ ਦਾ ਤੂੰ ਐ ਅਰਮਾਨ ਸੋਹਣਿਆ। ਗੱਲ ਜਾਣਦੀ ਨਾ ਕਰ ਲੈ ਕੇ ਜਾਨ ਸੋਹਣਿਆ।
ਬਹੁਤ ਹੀ ਸੋਹਣਾ। ਤੁਸੀਂ ਜਿਵੇਂ ਗਾਉਂਦੇ ਹੋ ਲੱਗਦਾ ਜੇ ਜਿੱਦਾਂ ਮਤਲਬ ਕਾਫੀ ਰੁੱਝੇ ਰਹੇ ਹੋ ਆਸ਼ਕੀ 'ਚ।
ਨਹੀਂ ਨਹੀਂ, ਇੱਦਾਂ ਦਾ ਕੋਈ ਚੱਕਰ ਨਹੀਂ ਹੈ ਜੀ।
ਫਿਰ ਵੀ ਕੋਈ ਨਾ ਕੋਈ ਤਾਂ ਹੋਏਗੀ ਲਾਈਫ 'ਚ। ਤੁਸੀਂ ਸੈਡ Song ਵੀ ਗਾਉਂਦੇ ਹੋ ਕਾਫੀ, ਪਹਿਲਾਂ ਵੀ ਆਪਾਂ ਤੁਹਾਨੂੰ ਸੁਣਿਆ ਸੀ ਤੁਸੀਂ ਕਾਫੀ।
ਨਹੀਂ, ਇੱਦਾਂ ਦਾ ਨਹੀਂ ਕੁਛ, ਉੱਦਾਂ ਸਕੂਲ ਟਾਈਮ ਸੀਗਾ ਮਾੜਾ ਮੋਟਾ ਜਦੋਂ ਪੜ੍ਹਦੇ ਹੁੰਦੇ ਸੀਗੇ ਅਤੇ।
ਹੂੰ ਦਿਲ ਟੁੱਟਿਆ ਕਦੀ?
ਨਹੀਂ ਨਹੀਂ, ਦਿਲ ਤਾਂ ਟੁੱਟਦਾ ਹੀ ਰਹਿੰਦਾ ਜੀ।
ਇਹ ਟੁੱਟਦਾ ਹੀ ਰਹਿੰਦਾ, ਮਤਲਬ ਕਿੱਦਾਂ ਕੋਈ ਇੱਕ ਦੇ ਪਿੱਛੇ ਟੁੱਟਦਾ ਦਿਲ ਤਾਂ, ਕੋਈ ਚੰਗਾ ਹੋਵੇ ਤਾਂ।
ਨਹੀਂ ਮਤਲਬ ਨਹੀਂ, ਬਸ ਕੰਮ ਕਾਰ 'ਚ ਹੀ ਹੋਈਦਾ ਨਾ, ਉੱਦਾਂ ਦਿਲ ਟੁੱਟਦਾ ਰਹਿੰਦਾ ਕੰਮ ਕਾਰ 'ਚ, ਇੱਧਰ ਉੱਧਰ ਘੁੰਮੀ ਜਾਈਦਾ, ਕਿਉਂਕਿ ਇੱਦਾਂ ਦਾ ਕੋਈ ਕੇਸ ਨਹੀਂ ਹੋਇਆ ਜਿੱਦਾਂ ਜਿਹੜਾ ਤੁਸੀਂ ਪੁੱਛਣਾ ਚਾਹੁੰਦੇ ਆ, ਇੱਦਾਂ ਦੀ ਕੋਈ ਗੱਲ ਨਹੀਂ ਹੋਈ।
ਹੂੰ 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 ਫਿਰ ਵੀ ਜਿਹੜਾ ਅੱਜ ਅੱਜ ਕੱਲ੍ਹ ਜਿੱਦਾਂ ਆਸ਼ਕੀਆਂ ਚੱਲਦੀਆਂ ਨੇ ਜਿੱਦਾਂ ਹਨਾ, ਜੋ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਬੜਾ ਚੱਲ ਰਿਹਾ ਹੈ ਨਾ, ਆਸ਼ਕੀ ਮੁਸ਼ਕੀ ਦਾ, ਅਤੇ ਕੋਈ ਕਿਸੇ ਦਾ ਬ੍ਰੇਕਅਪ ਹੁੰਦਾ ਨਾਲ ਹੀ ਝੱਟ ਸਟੇਟਸ ਪਾ ਦਿੰਦਾ ਹੈ ਨਾ, ਕੋਈ ਗਾਣਾ ਲਾ ਕੇ ਸਟੇਟਸ ਪਾ ਦਿੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ
ਜੇ ਕਦੇ ਤੁਹਾਡਾ ਦਿਲ, ਚਲੋ ਸਾਨੂੰ ਨਾ ਦੱਸੋ, ਜੇ ਕਦੀ ਟੁੱਟਿਆ ਵੀ ਹੋਊਗਾ, ਕਿਹੜਾ ਗਾਣਾ ਤੁਸੀਂ ਮਤਲਬ ਸਭ ਤੋਂ ਜ਼ਿਆਦਾ ਸੁਣਦੇ ਹੋ ਫਿਰ?
ਹਾਂਜੀ, ਉਹ ਸਟੇਟਸ ਪਾ ਪੂ ਲਏ ਆ ਜਿੱਦਾਂ ਮਤਲਬ ਇੱਕ ਮੈਂ ਸੁਣਾ ਦਿੰਦਾ ਤੁਹਾਨੂੰ ਗਾਣਾ, ਮੈਂ ਸੁਣਾ ਦਿੰਦਾ।
ਕਿਹੜਾ ਕੋਈ ਇੱਕ ਇੱਕ ਗਾਣਾ ਦੱਸੋ, ਸੈਡ Song ਕੋਈ ਕਿਹੜਾ, ਮਤਲਬ ਸਾਡੇ ਦਰਸ਼ਕ ਵੀ ਹੋਣਗੇ, ਕਈ ਕਈ ਟੁੱਟੇ ਦਿਲ ਵਾਲੇ ਹੋਣਗੇ ਜਿਹੜੇ।
ਸੂਰਜ ਦੇ ਨਾਲ ਤੇਰੀ ਯਾਦ ਆ ਜਾਂਦੀ ਐ, ਚੰਨ ਦੇ ਛਿਪਣ ਤੱਕ ਨਾਲ ਨਾਲ ਰਹਿੰਦੀ ਐ। ਸੂਰਜ ਦੇ ਨਾਲ ਤੇਰੀ ਯਾਦ ਆ ਬਹਿੰਦੀ ਐ, ਚੰਨ ਦੇ ਛਿਪਣ ਤੱਕ ਨਾਲ ਨਾਲ ਰਹਿੰਦੀ ਐ। ਹੋ ਗਿਆ ਕਸੂਰ ਸਾਥੋਂ ਕੀ ਨੀ ਚੰਦਰੀਏ, ਤੇਰੇ ਬਿਨਾਂ ਲੱਗਦਾ ਨਾ ਜੀ ਨੀ ਚੰਦਰੀਏ, ਤੇਰੇ ਬਿਨਾਂ ਲੱਗਦਾ ਨਾ ਜੀ ਨੀ ਚੰਦਰੀਏ।
ਬਹੁਤ ਹੀ ਸੋਹਣਾ ਮਨਜੀਤ। ਤੇ ਮਨਜੀਤ, ਤੁਸੀਂ ਮਤਲਬ ਆਪਣਾ ਜਲੰਧਰ 'ਚ ਹੀ,
ਹਾਂਜੀ ਹਾਂਜੀ, ਜਲੰਧਰ ਤੋਂ।
ਤੁਹਾਡੀ ਜਿਹੜੀ ਪਰਵਰਿਸ਼ ਜਲੰਧਰ 'ਚ ਹੀ ਹੋਈ ਹੈ?
ਹਾਂਜੀ ਹਾਂਜੀ।
ਜੰਪਲ ਤੁਹਾਡਾ ਇੱਥੇ ਦਾ ਹੀ ਹੈ?
ਹਾਂਜੀ।
ਠੀਕ ਹੈ। ਤੇ ਤੁਹਾਨੂੰ ਘਰ ਦੇ ਤੁਹਾਨੂੰ ਸਪੋਰਟ ਕਰਦੇ ਨੇ ਸਿੰਗਿੰਗ ਲਾਈਨ 'ਚ?
ਹਾਂਜੀ, ਕਰਦੇ ਜੀ, ਘਰਦੇ ਤਾਂ ਕਹਿੰਦੇ ਕਰੀ ਚੱਲ ਜੋ ਤੇਰਾ ਦਿਲ ਕਰਦਾ।
ਹੂੰ। ਤੇ ਇਹ ਸਿਕਿਉਰਿਟੀ ਦਾ ਜਿਹੜਾ ਕੰਮ ਕਰ ਰਹੇ ਹੋ, ਇਹ ਲਾ ਇਹ ਮਜਬੂਰੀ ਹੈ ਜਾਂ?
ਹਾਂਜੀ, ਕੰਮ ਦੇਖੋ ਜੀ ਕਰਨਾ ਪੈਂਦਾ ਕੰਮ। ਦਰਅਸਲ ਜਦੋਂ ਮੈਂ ਸਟੱਡੀ ਛੱਡ ਦਿੱਤੀ, ਉਸ ਤੋਂ ਬਾਅਦ ਫਿਰ ਮੈਂ ਕੰਮ 'ਚ ਪੈ ਗਿਆ ਸੀਗਾ, ਥੋੜ੍ਹਾ ਮਾਹੌਲ ਉੱਦਾਂ ਦਾ ਹੋ ਗਿਆ।
ਹੂੰ।
ਹੁਣ ਮਤਲਬ ਦੋ ਤਿੰਨ ਸਾਲ ਹੋ ਗਏ ਕੰਮ ਕਰਦੇ ਨੂੰ ਸਿਕਿਉਰਿਟੀ ਲਾਈਨ ਦੇ ਵਿੱਚ।
ਹੂੰ।
ਉਸ ਤੋਂ ਪਹਿਲਾਂ ਮੈਂ ਡੀ ਮਾਰਟ ਜਲੰਧਰ 'ਚ ਗੁਰੂ ਨਾਨਕ ਮਿਸ਼ਨ ਚੌਂਕ, ਉੱਥੇ ਵੀ ਜੋਬ ਕਰਦਾ ਸੀਗਾ।
ਹੂੰ।
ਹਾਂਜੀ।
ਤੇ ਕਦੀ ਇੱਦਾਂ ਹੋਇਆ ਕਿ ਤੁਸੀਂ ਕਦੀ ਜਿੱਦਾਂ ਸਿਕਿਉਰਿਟੀ ਦਾ ਜਿੱਦਾਂ ਤੁਸੀਂ ਕੰਮ ਕਰ ਰਹੇ ਹੋ, ਕੋਈ ਜਿੱਦਾਂ ਗਾਹਕ ਆਉਂਦੇ ਨੇ ਹੈ ਨਾ ਅੰਦਰ, ਤੁਸੀਂ ਕਦੀ ਗਾਣਾ ਗਾ ਰਹੇ ਹੋਵੋ, ਕਿਸੇ ਨੇ ਤੁਹਾਨੂੰ ਨੋਟਿਸ ਕੀਤਾ ਹੋਵੇ ਉੱਥੇ?
ਹਾਂਜੀ। ਹਾਂਜੀ, ਇੱਦਾਂ ਕਦੇ ਕਦੇ ਹੋ ਜਾਂਦਾ।
ਹੋ ਜਾਂਦਾ ਹੈ? ਤੇ ਕੀ ਕਹਿੰਦੇ ਨੇ ਫਿਰ ਲੋਕ?
ਹਾਂਜੀ। ਉਹ ਬਸ ਇਹੀ ਕਹਿੰਦੇ ਕਿ ਵਧੀਆ ਗਾਉਂਦੇ ਭਾਅ ਜੀ ਤੁਸੀਂ, ਬਹੁਤ ਵਧੀਆ, ਐਪਰੀਸ਼ੀਏਟ ਕਰਦੇ ਆ।
ਹੂੰ।
ਕਦੇ ਕਦੇ ਹੋ ਜਾਂਦਾ ਇੱਦਾਂ।
ਚਲੋ ਰੱਬ ਕਰੇ ਜੇ ਤੁਹਾਨੂੰ ਕੋਈ ਬਾਈ ਚਾਂਸ ਇੱਦਾਂ ਹੀ ਗਾਉਂਦੇ ਗਾਉਂਦੇ ਤੁਹਾਨੂੰ ਕੋਈ ਡਾਇਰੈਕਟਰ ਮਿਲ ਜਾਵੇ, ਕੋਈ ਕੋਈ ਪੰਜਾਬੀ ਇੰਡਸਟਰੀ ਦਾ ਕੋਈ ਬੰਦਾ ਤੁਹਾਨੂੰ ਸੁਣ ਲਵੇ,
ਹਾਂਜੀ।
ਤੇ ਕਿਵੇਂ ਤੁ- ਤੁਹਾਨੂੰ ਲੱਗੇਗਾ ਫਿਰ?
ਦੇਖੋ ਜੀ, ਵਧੀਆ ਹੀ ਹੋਊਗਾ ਜੀ, ਜੇ ਕੋਈ ਟੱਕਰਦਾ ਤਾਂ ਐਪਰੀਸ਼ੀਏਟ ਕਰ ਰਿਹਾ ਤਾਂ ਬਹੁਤ ਵਧੀਆ ਲੱਗੂਗਾ, ਕਿਉਂਕਿ ਹਰੇਕ ਨੂੰ ਹੁੰਦਾ ਕਿ ਚਲੋ ਕੋਈ ਨਾ ਕੋਈ ਜ਼ਰੀਆ ਬਣ ਜਾਵੇ, ਇੱਕ ਵਧੀਆ ਅੱਗੇ ਆਉਣ ਦਾ ਮੌਕਾ ਮਿਲਦਾ।
ਹੂੰ। ਹੂੰ। ਤੁਹਾਨੂੰ ਲੱਗਦਾ ਕਿ ਜਿੱਦਾਂ ਬਾਲੀਵੁੱਡ 'ਚ ਜਿੱਦਾਂ ਬਹੁਤ ਜ਼ਿਆਦਾ ਜਿੱਦਾਂ ਸਟਰਗਲ ਬਹੁਤ ਆ, ਹੈ ਨਾ, ਇੱਦਾਂ ਹੀ ਕਹਿੰਦੇ ਪੰਜਾਬੀ ਇੰਡਸਟਰੀ 'ਚ ਵੀ ਸਟਰਗਲ ਹੈਗਾ।
ਹਾਂਜੀ।
ਕੋਈ ਵੀ ਕਿਤੇ ਗਾਣਾ ਤਾਂ ਕੋਈ ਵੀ ਗਾ ਲੈਂਦਾ, ਪਰ ਜਿਹੜਾ ਕਹਿੰਦੇ ਜਿਹੜਾ ਲੈਵਲ ਤੱਕ ਬੰਦਾ ਜਿਹੜਾ ਜਾਂਦਾ ਨਾ, ਉਹ ਇੱਕ ਤਾਂ ਜਾਂ ਸਟਰਗਲ 'ਤੇ ਜਾਂਦਾ ਅਤੇ ਜਾਂ ਸੁਣਨ 'ਚ ਆਇਆ ਕਿ ਜਾਂ ਉਹ ਬੰਦਾ ਅਪਰੋਚ 'ਤੇ ਜਿਹੜਾ ਬੰਦਾ ਪਹੁੰਚ ਜਾਂਦਾ ਇੱਕਦਮ ਝੱਟ ਉੱਪਰ ਪਹੁੰਚ ਜਾਂਦਾ, ਸਿੱਧਾ ਉਹਦੀ ਐਂਟਰੀ ਬਾਲੀਵੁੱਡ 'ਚ ਹੁੰਦੀ ਆ, ਪੰਜਾਬੀ ਮੂਵੀਜ਼ 'ਚ ਹੁੰਦੀ ਆ।
ਹਾਂਜੀ।
ਕੀ ਲ- ਸੱਚਾਈ ਹੈ ਇਹ 'ਚ?
ਬਿਲਕੁਲ ਜੀ, ਦੇਖੋ ਮਿਹਨਤ ਜਿਹੜਾ ਬੰਦਾ ਕਰ ਰਿਹਾ ਉਹ ਤਾਂ ਇੱਕ ਇੱਕ ਨਾ ਇੱਕ ਦਿਨ ਆਪਣਾ ਮੰਜ਼ਿਲ 'ਤੇ ਪਹੁੰਚ ਹੀ ਜਾਂਦਾ ਜੀ।
ਹੂੰ।
ਅਤੇ ਬਾਕੀ ਕੁਛ ਕਿਸਮਤ ਦੀ ਵੀ ਗੱਲ ਹੁੰਦੀ ਹੈ ਜੀ।
ਹੂੰ।
ਕਈ ਬੰਦੇ ਜਿੱਦਾਂ ਹੁਣ ਕਾਫੀ ਕੋਸ਼ਿਸ਼ ਕਰਦੇ ਆ, ਨਹੀਂ ਹੋ ਪਾਉਂਦਾ ਨਾ।
ਹੂੰ।
ਅਤੇ ਮੇਰੇ ਹਿਸਾਬ ਨਾਲ ਕਿਤੇ ਨਾ ਕਿਤੇ ਇੱਕ ਵਧੀਆ ਆਰਟਿਸਟ ਦੇ ਨਾਲ ਨਾਲ ਵਧੀਆ ਇਨਸਾਨ ਵੀ ਹੋਣਾ ਚਾਹੀਦਾ, ਤਾਂ ਕਿ ਤੁਸੀਂ ਮਿਹਨਤ ਕਰ ਰਹੇ ਆ, ਤੁਹਾਡਾ ਕੰਮ ਫਿਰ ਆਪਣੇ ਆਪ ਅੱਗੇ ਹੁੰਦਾ ਜੀ।
ਹੂੰ। ਹੂੰ।
ਨਹੀਂ ਤੇ ਤੁਹਾਨੂੰ ਲੱਗਦਾ ਨਹੀਂ ਇੱਦਾਂ ਕਿ ਜਿੱਦਾਂ ਕੋਈ ਕਈ ਲੋਕ ਜਿੱਦਾਂ ਕੁਝ ਅੜਿੱਕਾ ਵੀ ਬਣ ਜਾਂਦੇ ਨੇ ਵਿੱਚ ਕਿ
ਹਾਂਜੀ, ਹੋ ਜਾਂਦਾ ਜੀ ਇੱਦਾਂ, ਮਤਲਬ ਕਾਫੀ ਹੋ ਜਾਂਦਾ ਕਈ ਵਾਰੀ ਇੱਦਾਂ, ਕਈ ਵੇਲੇ ਕੋਈ ਬਜਟ ਦੀ ਗੱਲ ਹੋ ਜਾਵੇ ਜਾਂ ਕੁਛ ਵੀ ਹੋ ਜਾਵੇ ਜਾਂ ਕੋਈ ਆਪਣੇ ਬੰਦੇ ਹੁੰਦੇ ਆ, ਕੁਛ ਹੋ ਜਾਂਦੀਆਂ ਗੱਲਾਂ, ਪਰ ਮੇਰੇ ਨਾਲ ਅੱਜ ਤੱਕ ਇੱਦਾਂ ਦਾ ਹਜੇ ਤੱਕ ਤਾਂ ਕੁਛ ਹੋਇਆ ਨਹੀਂ।
ਤੁਸੀਂ ਕਹਿ ਰਹੇ ਆਪਣੇ ਬੰਦੇ, ਮਤਲਬ ਆਪਣੇ ਬੰਦੇ ਕਿੱਦਾਂ, ਮਤਲਬ ਕਿ ਪਿੱਠ ਪਿੱਛੋਂ ਕੁਛ ਇੱਦਾਂ ਦਾ ਕਰਦੇ ਨੇ?
ਬਾਕੀ ਅੱਗੇ। ਹਾਂਜੀ ਹਾਂਜੀ, ਹੋ ਜਾਂਦਾ ਕਿਤੇ ਕਿਤੇ ਕੋਈ ਗੱਲ ਹੋ ਜਾਂਦੀ ਆ, ਹੁਣ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜ਼ਿਆਦਾ ਜੀ।
ਠੀਕ ਹੈ।
ਹਾਂਜੀ।
ਅਤੇ ਮਨ ਕੁਛ ਹੋਰ ਆਪਣੇ ਬਾਰੇ ਦੱਸੋ ਕਿ ਤੁਸੀਂ ਮਤਲਬ ਇਸ ਜਿੱਦਾਂ ਕਿਹੜੀ ਉਮਰ 'ਚ ਤੁਸੀਂ ਜਦੋਂ ਤੁਹਾਨੂੰ ਗਾਇਕੀ ਤੁਸੀਂ ਸ਼ੁਰੂ ਕੀਤੀ ਸੀ ਆਪਣੀ ਕੋਈ?
ਹਾਂਜੀ। ਮੈਂ ਨਿੱਕੇ ਹੁੰਦੇ ਤੋਂ ਹੀ ਗਾਉਂਦਾ ਸੀਗਾ, ਜਿੱਦਾਂ ਛੋਟੇ ਹੁੰਦੇ ਤੋਂ ਮੈਨੂੰ ਯਾਦ ਹੋਣਾ, ਬਹੁਤ ਛੋਟਾ ਸੀਗਾ ਮੈਂ ਗਾਣੇ ਗੁਣੇ ਗਾਉਂਦਾ ਰਹਿੰਦਾ ਸੀਗਾ, ਇੱਦਾਂ ਸ਼ਰਾਰਤਾਂ ਕਰੀ ਜਾਣੀਆਂ, ਗਾਣੇ ਗਾਈ ਜਾਣੇ।
ਹੂੰ ਹੂੰ
ਅਤੇ ਜਦੋਂ ਮੈਨੂੰ ਹੋਸ਼ ਜਿਹੀ ਆਈ ਥੋੜ੍ਹਾ, ਮੈਂ ਪੰਜਵੀਂ ਛੇਵੀਂ 'ਚ ਸੀਗਾ, ਉਦੋਂ ਵੀ ਗਾਉਂਦਾ ਹੁੰਦਾ ਸੀਗਾ।
ਹੂੰ ਹੂੰ
ਅਤੇ ਸੱਤਵੀਂ ਅੱਠ ਤੱਕ ਡਰਦਾ ਰਿਹਾ ਜਿੱਦਾਂ ਕਲਾਸ 'ਚ ਗਾਉਣਾ ਨਹੀਂ। ਫਿਰ ਨੌਵੀਂ ਦਸਵੀਂ 'ਚ ਮੈਂ ਸਕੂਲ ਦੇ ਵਿੱਚ ਜਦੋਂ ਗਿਆ, ਫਿਰ ਉਦੋਂ ਲੋਕਾਂ ਮਤਲਬ ਸਟੂਡੈਂਟ ਬਾਕੀਆਂ ਦੇ ਮੂਹਰੇ ਗਾਉਣਾ ਸ਼ੁਰੂ ਕੀਤਾ ਅਤੇ ਬਸ ਇੱਦਾਂ ਹੀ ਗਾਉਂਦੇ ਗਾਉਂਦੇ ਹਜੇ ਤੱਕ ਗਾਈ ਜਾਂਦੇ ਹਾਂ ਜੀ।
ਹੂੰ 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 ਤੁਸੀਂ ਜਿੱਦਾਂ ਆਪਣੇ ਇਸ ਗਾਣੇ ਵੀ ਤੁਸੀਂ ਆਪਣੇ ਕੱਢੇ ਸੀ ਹੈ ਨਾ, ਤੁਸੀਂ ਅਪਲੋਡ ਵੀ ਕੀਤੇ ਆ, ਅਤੇ ਕੁਝ ਸਾਨੂੰ ਕੋਈ ਤੁਹਾਡੇ ਦਰਸ਼ਕਾਂ ਨੂੰ ਸੁਣਾਓ ਕੋਈ ਗਾਣਾ ਇੱਕ ਤੁਹਾਡਾ ਜਿਹੜਾ ਬਹੁਤ ਤੁਹਾਡਾ ਮਨਪਸੰਦ ਹੋਵੇ।
ਹਾਂਜੀ ਹਾਂਜੀ, ਮੈਂ ਇੱਕ ਸਭ ਤੋਂ ਪਹਿਲਾ ਗਾਣਾ ਜਿਹੜਾ ਜਿਹੜਾ ਮੇਰਾ ਸੀਗਾ ਹਾਲਾਤਾਂ ਨੇ, ਉਹ ਮੈਂ ਸੁਣਾ ਦਿੰਦਾ ਜੀ।
ਹੂੰ ਹੂੰ
ਹੂੰ ਮਾੜਿਆਂ ਹਾਲਾਤਾਂ ਨੇ ਪਾਈਆਂ ਜੰਜੀਰਾਂ ਸਾਨੂੰ, ਸਾਡੇ ਹੀ ਕਰੀਬੀ ਦੂਰ ਹੋ ਗਏ। ਸੁਪਨੇ ਸੀ ਦੇਖੇ ਜਿਹੜੇ ਕਾਲੀਆਂ ਰਾਤਾਂ ਨੂੰ, ਚੜ੍ਹਦੀ ਸਵੇਰ ਚੂਰ ਹੋ ਗਏ। ਥਾਲੀ ਵਿੱਚ ਰੋਟੀ ਪਾਈ ਆਪਣੀਆਂ ਮਿਹਨਤਾਂ ਨਾਲ, ਗਲੇ ਥੱਲੋਂ ਉਤਰੀ ਸਵਾਦ ਦੇ ਗਈ। ਮਿਹਨਤਾਂ ਦੇ ਲੇਖੇ ਲਾਏ ਇੱਕ ਇੱਕ ਪਲ ਜਿਹੜੇ, ਜ਼ਿੰਦਗੀ ਖਿਤਾਬ ਦੇ ਗਈ, ਖਿਤਾਬ ਦੇ ਗਈ।
ਬਹੁਤ ਹੀ ਵਧੀਆ, ਬਹੁਤ ਸੋਹਣਾ ਗਾਉਂਦੇ ਹੋ ਤੁਸੀਂ। ਅਤੇ ਤੁਸੀਂ ਨਾਂ ਲਿੱਤਾ ਸੀ ਇੱਕ ਸਤਿੰਦਰ ਸਰਤਾਜ, ਜੋ ਤੁਹਾਡਾ ਵੀ ਤੁਹਾਡਾ ਫੇਵਰੇਟ ਨੇ, ਕੋਈ ਉਹਨਾਂ ਦਾ ਵੀ ਕੋਈ ਗੀਤ ਹੋ ਜਾਵੇ ਇੱਕ।
ਹਾਂਜੀ ਹਾਂਜੀ ਹਾਂਜੀ। ਉਹਨਾਂ ਦਾ ਹੂੰ ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ, ਖੋਲ ਦੇ ਦਿਲਾਂ ਦੀ ਗੱਲ ਸਾਰੀ, ਤੇ ਕੁਝ ਵੀ ਲੁਕੋਈ ਨਾ। ਇਹ ਜ਼ਿੰਦਗੀ ਨਹੀਂ ਆਉਣੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ। ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ। ਤੂੰ ਮਜ਼ਾਕ ਤੇ ਮਖੌਲ ਕੀਤੇ ਸਾਂਝੇ, ਦੁੱਖਾਂ ਨੂੰ ਵੀ ਤਾਂ ਵੰਡ ਸੋਹਣੀਏ। ਸਾਡੇ ਹੱਕ ਤੋਂ ਨਾ ਰੱਖ ਸਾਨੂੰ ਵਾਂਝੇ, ਗਮਾਂ ਦੀ ਲਾ ਦੇ ਪੰਡ ਸੋਹਣੀਏ। ਸਾਡੇ ਹੱਕ ਤੋਂ ਨਾ ਰੱਖ ਸਾਨੂੰ ਵਾਂਝੇ, ਗਮਾਂ ਦੀ ਲਾ ਦੇ ਪੰਡ ਸੋਹਣੀਏ। ਦੱਸ ਕਿਹੜੇ ਵੇਲੇ ਕੰਮ ਆਊ ਯਾਰੀ, ਕਿਹੜੇ ਵੇਲੇ ਕੰਮ ਆਊ ਯਾਰੀ, ਇਕੱਲੀ ਪਰ ਢੋਈ ਨਾ।
ਇਹ ਜ਼ਿੰਦਗੀ ਨਹੀਂ ਆਉਣੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ, ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ।
ਇਹ ਜ਼ਿੰਦਗੀ ਨਹੀਂ ਆਉਣੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ। ਤੁਸੀਂ ਤੁਹਾਡੇ ਜਿਹੜੇ ਨਾਲ ਦੇ ਜਿਹੜੇ ਕਲੀਗ ਨੇ, ਜਿਹੜੇ ਹੁੰਦੇ, ਜਿਹੜੇ ਤੁਹਾਡੇ ਨਾਲ ਕੰਮ ਕਰਦੇ ਨੇ, ਤੁਸੀਂ ਉਹਨਾਂ ਦਾ ਤਾਂ ਫਿਰ ਦਿਲ ਲਾਏ ਰੱਖਦੇ ਹੋਵੋਗੇ ਪੂਰਾ।
ਹਾਂਜੀ ਹਾਂਜੀ ਹਾਂਜੀ, ਗਾਣੇ ਸੁਣਦੇ ਰਹੀ ਸੁਣਦੇ ਰਹਿੰਦੇ ਉਹ ਆਲਮੋਸਟ। ਕਦੇ ਕਦੇ ਮਤਲਬ ਵਿਹਲੇ ਹੋਈਦਾ ਨਾ ਜਦੋਂ ਬੈਠੀ ਦਾ ਰੋਟੀ ਰੂਟੀ ਖਾ ਕੇ ਤੇ ਫਿਰ।
ਹਾਂ, ਉਹ ਤੁਹਾਨੂੰ ਕਹਿੰਦੇ ਹੋਣਗੇ ਕਿ ਚੱਲ ਮਨ ਯਾਰ ਗਾਣਾ ਸੁਣਾ ਇੱਕ, ਹੈ ਨਾ?
ਹਾਂਜੀ ਹਾਂਜੀ
ਤੇ ਮਨ ਫਿਰ ਤੁਸੀਂ ਬਚਪਨ ਦੀ ਕੋਈ ਮਤਲਬ ਤੁਹਾਨੂੰ ਸਕੂਲ ਵਿੱਚ ਜਿਹੜੇ ਪੜ੍ਹੇ ਹੋ ਤੁਸੀਂ, ਉੱਥੇ ਤੁਸੀਂ ਮਤਲਬ ਮਿਊਜ਼ਿਕ ਨਹੀਂ ਸਿੱਖਿਆ ਕਦੀ?
ਹਾਂਜੀ। ਨਹੀਂ, ਉੱਥੇ ਜਿੱਦਾਂ ਸਿੱਖਿਆ ਤਾਂ ਨਹੀਂ ਗਿਆ, ਮਤਲਬ ਇੱਦਾਂ ਹੀ ਗਾਉਂਦੇ ਹੁੰਦੇ ਸੀਗੇ ਅਤੇ ਇੱਕ ਸਾਡੇ ਪ੍ਰੇਅਰ ਕਰਾਉਂਦੇ ਹੁੰਦੇ ਸੀ ਭਾਜੀ, ਸਾਡੇ ਸੀਨੀਅਰ ਹੁੰਦੇ ਸੀਗੇ ਚੰਦਨ ਮਾਨ ਜੀ।
ਹੂੰ ਹੂੰ
ਉਹ ਜਿੱਦਾਂ ਵਾਜੇ ਦੇ ਨਾਲ ਪ੍ਰੇਅਰ ਕਰਾਉਣੀ ਉਹਨਾਂ ਨੇ, ਹਾਰਮੋਨੀਅਮ ਦੇ ਨਾਲ ਰਾਸ਼ਟਰੀ ਗਾਨ ਕੋਲ, ਉਹਨਾਂ ਦੇ ਕੋਲ ਅਸੀਂ ਰਿਸੈਸ ਟਾਈਮ ਬਹਿ ਕੇ ਗਾਣੇ ਗੁਣੇ ਗਾਈ ਜਾਣੇ।
ਹੂੰ ਹੂੰ
ਉਹਨਾਂ ਤੋਂ ਵੀ ਕਾਫੀ ਨੌਲੇਜ ਲਈ, ਮਤਲਬ ਸਿੱਖੀ ਜਾਣਾ ਨਾ, ਉਹਨਾਂ ਨੇ ਦੱਸੀ ਜਾਣਾ ਕਿ ਇੱਦਾਂ ਵੀ ਇੱਦਾਂ ਥੋੜ੍ਹਾ ਬਹੁਤਾ ਮਾੜਾ ਮੋਟਾ ਦੱਸਦੇ ਰਹਿੰਦੇ ਸੀਗੇ ਉਹ ਭਾਜੀ ਹੁਣੀ।
ਹੂੰ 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 ਤੇ ਮਨ ਕੋਈ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੁਛ ਤੁਸੀਂ ਅਜਿਹਾ ਕੋਈ ਮੈਸੇਜ ਦੇਣਾ ਚਾਹੋ, ਯੂਥ ਨੂੰ ਅਜਿਹਾ ਕੋਈ ਮੈਸੇਜ ਦੇਣਾ ਚਾਹੋ, ਕਿਉਂਕਿ ਤੁਸੀਂ ਜਿਸ ਤੁਸੀਂ ਕਹਿ ਰਹੇ ਹੋ ਕਿ ਮਤਲਬ ਜਿੱਦਾਂ ਤੁਹਾਡੇ ਹਾਲਾਤ ਇਸ ਟਾਈਮ ਨਹੀਂ ਹੈਗੇ ਉਹ ਵਾਲੇ ਕਿ ਤੁਸੀਂ ਕੋਈ ਵੱਡਾ Song ਕਰ ਸਕੋ ਜਾਂ ਕੁਛ ਹੈ, ਤੁਸੀਂ ਇਸ ਤੁਸੀਂ ਹਾਲਾਤਾਂ 'ਚੋਂ ਨਿਕਲ ਰਹੇ ਹੋ, ਜਿਸ ਹਾਲਾਤਾਂ 'ਚੋਂ ਤੁਸੀਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਮਤਲਬ ਕਿਵੇਂ ਨੂੰ ਯੂਥ ਮਤਲਬ ਰਹਿਣਾ ਚਾਹੀਦਾ, ਆਪਣੇ ਮਾਪਿਆਂ ਦੀ ਸੇਵਾ ਕਰਨੀ ਚਾਹੀਦੀ ਹੈ?
ਹਾਂਜੀ ਹਾਂਜੀ। ਦੇਖੋ ਜੀ, ਇੱਦਾਂ ਵੀ ਮਾਂ ਬਾਪ ਤਾਂ ਤੁਹਾਨੂੰ ਪਤਾ ਇੱਕੋ ਵਾਰੀ ਹੁੰਦੇ ਜ਼ਿੰਦਗੀ ਦੇ ਵਿੱਚ, ਉਹਨਾਂ ਦਾ ਉਹਨਾਂ ਤੋਂ ਵੱਡਾ ਕੋਈ ਨਹੀਂ ਹੁੰਦਾ।
ਹੂੰ ਹੂੰ
ਉਹਨਾਂ ਦਾ ਬਿਲਕੁਲ ਸਤਿਕਾਰ ਕਰੋ, ਉਹਨਾਂ ਦੇ ਨਾਲ ਰਹੋ, ਜਿੰਨਾ ਘੁਲ ਮਿਲ ਕੇ ਰਹਿ ਸਕਦੇ ਹਾਂ ਆਪਾਂ ਹੈ ਨਾ, ਪਿਆਰ ਵੱਧ ਤੋਂ ਵੱਧ ਟਾਈਮ ਉਹਨਾਂ ਨਾਲ ਬਿਤਾਓ।
ਹੂੰ ਹੂੰ
ਬਾਕੀ ਸਾਰੇ ਆਲਮੋਸਟ ਵੀ ਰਲ ਮਿਲ ਕੇ ਰਹਿਣ, ਐਵੇਂ ਕਿਸੇ ਦੀਆਂ ਲੱਤਾਂ ਲੁੱਤਾਂ ਖਿੱਚਣੀਆਂ ਜਾਂ ਕਿਸੇ ਨੂੰ ਮਾੜਾ ਚੰਗਾ ਕਹਿਣ ਨਾਲੋਂ ਹੈ ਨਾ ਦਿਲ ਕਿਸੇ ਦਾ ਹਰਟ ਕਰਨਾ, ਉਹ ਵੀ ਚੀਜ਼ਾਂ ਹੋ ਜਾਂਦੀਆਂ ਕਿ ਕਈ ਵੇਲੇ ਬੰਦੇ ਕਹਿੰਦੇ ਵੀ ਪੈਸੇ ਪੂਸੇ ਦੀ ਗੱਲ ਆ ਜਾਂਦੀ ਨਾ ਥੋੜ੍ਹੀ ਜਿਹੀ, ਨਾਲ ਬੈਠੇ ਬੰਦੇ ਨੂੰ ਵੀ ਵੀ ਸਾਡੇ ਤੋਂ ਖਰਾ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ।
ਹੂੰ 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 ਹੂੰ
ਇੱਦਾਂ ਵੀ ਬੰਦੇ ਦਾ ਮਨ ਥੋੜ੍ਹਾ ਜਿਹਾ ਐਪਰੀਸ਼ੀਏਟ ਕਰਨਾ ਚਾਹੀਦਾ ਸਗੋਂ ਕਿ ਹਾਂਜੀ ਤੁਸੀਂ ਮਿਹਨਤ ਕਰਕੇ ਅੱਗੇ ਆਓ, ਸਾਰੇ ਜਾਣੇ ਮਿਹਨਤ ਕਰਨ, ਅਤੇ ਬਸ ਇਹੀ ਸੀਗਾ ਜੀ।
ਹੂੰ ਹੂੰ ਤੇ ਮਨ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੋਈ ਅਜਿਹਾ ਗਾਣਾ ਸੁਣਾਓ ਜਿਹੜਾ ਰੂਹ ਨੂੰ ਜਿਹੜਾ ਛੂਹ ਜਾਵੇ, ਆਪਾਂ ਸੁਣਨਾ ਚਾਹਾਂਗੇ।
ਹਾਂਜੀ। ਹੂੰ ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਨੀ ਅੱਲਾ ਕਰੇ ਮੈਂ ਮਰ ਜਾਵਾਂ, ਹਾਏ ਨੀ ਰੱਬ ਦੀ ਸਹੁੰ ਮੈਂ ਮਰ ਜਾਵਾਂ। ਮੁਖ ਤੇਰਾ ਵੇਖ ਕੇ ਤੇ ਚੰਨ ਸ਼ਰਮਾਉਂਦਾ ਏ, ਰੱਬ ਵੀ ਬਣਾ ਕੇ ਤੈਨੂੰ ਆਪ ਪਛਤਾਉਂਦਾ ਏ। ਫੁੱਲਾਂ ਜਿਹਾ ਦਿਲ ਤੇਰਾ ਜੇ ਕਦੀ ਮੈਂ ਦੁਖਾਵਾਂ, ਨੀ ਅੱਲਾ ਕਰੇ ਮੈਂ ਮਰ ਜਾਵਾਂ, ਹਾਏ ਨੀ ਰੱਬ ਦੀ ਸਹੁੰ ਮੈਂ ਮਰ ਜਾਵਾਂ।
ਬਹੁਤ ਹੀ ਸੋਹਣਾ ਮਨ, ਬਹੁਤ ਸੋਹਣਾ Song ਗਾਇਆ ਤੁਸੀਂ। ਹੋਪ ਸਾਡੇ ਦਰਸ਼ਕਾਂ ਨੂੰ ਇਹ ਵੀ ਬਹੁਤ ਪਸੰਦ ਆਇਆ ਹੋਵੇਗਾ। ਸੋ ਮਨ, ਤੁਹਾਡੀ ਹਲੇ ਉਮਰ ਜਿਹੜੀ ਛੱਬੀ ਸਾਲ ਹੈ, ਹੈ ਨਾ? ਤੇ ਆਪਾਂ ਆਹੀ ਕਾਮਨਾ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਤੁਹਾਨੂੰ ਹੋਰ ਤਰੱਕੀਆਂ ਮਿਲਣ, ਤੁਸੀਂ ਹੋਰ ਵਧੀਆ ਗਾਓ, ਤੁਸੀਂ ਹੋਰ ਉਚਾਈਆਂ ਤੇ ਤੁਸੀਂ ਜਾਓ ਤੁਸੀਂ, ਹੈ ਨਾ? ਤੇ ਸਾਡੇ ਵੱਲੋਂ ਆਹੀ ਕਾਮਨਾ ਹੈ, ਇੱਕ ਆਹੀ ਅਰਦਾਸ ਹੈ। ਸੋ ਮਨ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ, thank you, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਮੈਂ ਚੈਨਲ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਜੀ, ਤੁਸੀਂ ਮੈਨੂੰ ਟਾਈਮ ਦਿੱਤਾ ਤੇ ਬਹੁਤ ਬਹੁਤ thank you.
ਹੂੰ। ਹੂੰ। Thank you.